ਚੰਦਰ ਮਹਾਰਾਜ ਕੀ ਜੈ। ਰਾਮ ਨਾਮ ਦਾ ਗਿੱਧਾ ਤੂੰ ਪਾ ਲੈ ਜਿੰਦੇ ਮੇਰੀਏ, ਰਾਮ ਨਾਮ ਦਾ ਗਿੱਧਾ ਤੂੰ ਪਾ ਲੈ ਜਿੰਦੇ ਮੇਰੀਏ, ਪਾ ਲੈ ਜਿੰਦੇ ਮੇਰੀਏ, ਤੂੰ ਪਾ ਲੈ ਜਿੰਦੇ ਮੇਰੀਏ, ਪਾ ਲੈ ਜਿੰਦੇ ਮੇਰੀਏ, ਤੂੰ ਪਾ ਲੈ ਜਿੰਦੇ ਮੇਰੀਏ। ਰਾਮ ਨਾਮ ਦਾ ਗਿੱਧਾ ਤੂੰ ਪਾ ਲੈ ਜਿੰਦੇ ਮੇਰੀਏ, ਰਾਮ ਨਾਮ।
ਸਾਡੇ ਜਿੰਨੇ ਪ੍ਰਵਾਸੀ ਵੀ ਸਾਰੇ।
ਚੱਲ ਤੂੰ ਵੀ ਚੱਲ।
ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈਕਾਰਾ ਵੀਰ ਬਜਰੰਗੇ। ਜੈ ਸੋਨਿਹਾਲ।
ਪਹਿਲਾਂ ਅਸੀਂ ਅਯੋਧਿਆ ਤੋਂ ਇੱਕ ਸਿੱਲ ਲਿਆਂਦੀ ਸੀ ਔਰ ਗਲੀ ਗਲੀ, ਗਲੀ ਗਲੀ, ਘਰ ਘਰ ਜਾ ਕੇ ਉਸ ਸਿੱਲ ਨੂੰ ਆਪਾਂ ਅਰਦਾਸ ਕੀਤੀ ਸੀ ਕਿ ਮਹਾਰਾਜ ਸ਼੍ਰੀ ਰਾਮ ਜੀ, ਰਾਮ ਲੱਲਾ ਜੀ ਜਿਹੜੇ ਨੇ, ਕੈਂਟ ਵਿੱਚੋਂ ਲਾ ਕੇ ਉਹਨਾਂ ਨੇ ਉਹਨਾਂ ਦੀ ਮੂਰਤੀ ਸਥਾਪਨਾ ਕੀਤੀ ਸੀ। ਅੱਜ ਬੜਾ ਖੁਸ਼ੀਆਂ ਭਰਾ ਦਿਨ ਹੈ ਕਿ ਰਾਮ ਜੀ ਆਪਣੇ ਸਿੰਘਾਸਨ ਦੇ ਉੱਤੇ ਬੈਠੇ ਨੇ। ਬਾਕੀ ਇਸ ਮੰਦਰ ਦੀ ਕਰੀਏ, ਹਮੇਸ਼ਾ ਕਹਿੰਦੇ ਆ ਸੱਚਾਈ ਦੀ ਜਿੱਤ ਹੁੰਦੀ ਹੈ। ਜਿੰਨੀ ਇਸ ਮੰਦਰ ਵਾਸਤੇ ਇਸ ਮੰਦਰ ਕਮੇਟੀ ਨੇ ਔਰ ਸਾਡੇ ਬਿੱਲੇ ਪੁੱਤਰ ਨੇ ਔਰ ਅਸ਼ੋਕ ਭਾਜੀ ਜਿਹੜੇ ਸਾਡੇ ਮੰਦਰ ਦੇ ਪ੍ਰਧਾਨ ਨੇ ਔਰ ਔਜਲਾ ਜੀ ਦਾ ਵੀ ਸਾਨੂੰ ਬੜਾ, ਬੁਲਾਰੀਆ ਜੀ ਦਾ ਵੀ ਬੜਾ ਸਾਥ ਰਿਹਾ ਮੰਦਰ ਦੇ ਵਿੱਚ, ਬੜਾ ਕੁਝ ਹੋਇਆ। ਵਿਰੋਧੀ ਪਾਰਟੀਆਂ ਹਜੇ ਵੀ ਕਰ ਰਹੀਆਂ ਨੇ, ਕਰਨ, ਜੋ ਕਰਨਾ ਕਰਨ। ਹੁਣ ਰਾਮ ਜੀ ਸਿੰਘਾਸਨ ਤੇ ਬੈਠ ਗਏ ਨੇ। ਅੱਜ ਰਾਮ ਜੀ ਅੱਗੇ ਮੈਂ ਅਰਜ਼ ਕਰਨੀ ਹੈ ਕਿ ਰਾਮ ਜੀ, ਤੇਰੇ ਤੇ ਡੋਰਾਂ ਸੁੱਟੀਆਂ ਨੇ, ਅੱਜ 6 ਮਹੀਨਿਆਂ ਦੇ ਵਿੱਚ ਵਿੱਚ ਸਾਡਾ ਇਹ ਮੰਦਰ ਤਿਆਰ ਹੋਣਾ ਚਾਹੀਦਾ। ਬਾਕੀ ਔਜਲਾ ਜੀ ਨੇ ਮੰਦਰ ਨੂੰ ਬਹੁਤ ਜ਼ਿਆਦਾ ਸਾਨੂੰ ਇਹਨਾਂ ਨੇ ਸਾਥ ਦਿੱਤਾ। ਅਸੀਂ ਆਮ ਹੀ ਚਾਹੁੰਦੇ ਹਾਂ ਕਿ ਇਹ ਸਾਡਾ ਸਾਥ ਦੇਣ। 5 ਲੱਖ ਔਜਲਾ ਸਾਹਿਬ ਜੀ, ਭਾਜੀ, ਕੁਛ ਨਹੀਂ ਬਣਦਾ। ਸਾਡੇ ਮੰਦਰ ਨੂੰ ਕੁਛ ਨਾ ਕੁਛ ਦੇ ਕੇ ਜਾਓ, ਕੁਛ ਨਾ ਕੁਛ ਦੇ ਕੇ ਜਾਓ। ਬੜੀਆਂ ਕੁਰਬਾਨੀਆਂ ਕੀਤੀਆਂ ਨੇ ਬਿੱਲੇ ਵੀਰ ਨੇ, ਕੋਈ ਆਪਣਾ ਪਰਿਵਾਰ ਨਹੀਂ ਵੇਖਿਆ, ਕੋਈ ਆਪਣੀ ਔਰਤ ਨਹੀਂ ਵੇਖੀ। ਇੱਕ ਮਾਂ ਨੇ ਇੱਕ ਸ਼ੇਰ ਜੰਮਿਆ, ਇੱਕ ਪਤਨੀ ਨੇ ਇੱਕ ਸ਼ੇਰ ਸਾਨੂੰ ਇਸ ਮੰਦਰ ਵਾਸਤੇ ਦਿੱਤਾ। ਜਿੰਨੀਆਂ ਕਮੇਟੀਆਂ ਬਣੀਆਂ ਨੇ, ਮੰਦਰ ਨੂੰ ਖਾਣ ਵਾਸਤੇ ਬਣੀਆਂ ਨੇ ਔਰ ਖਾਧਾ ਰੱਜ ਕੇ। ਇਹੋ ਜਿਹੀਆਂ ਗੰਢਾਂ ਬੰਨ੍ਹ ਗਏ ਨੇ ਜਿਹੜੀਆਂ ਹਜੇ ਤੱਕ ਬਿੱਲਾ ਖੋਲ੍ਹ ਰਿਹਾ ਹੈ। ਮਹਾਰਾਜ ਬਿੱਲੇ ਦੀ ਰਾਮ ਜੀ ਅੱਗੇ ਅਰਦਾਸ ਕਰਨੀ ਹੈ, ਐਡੀ ਵੱਡੀ ਉਮਰ ਕਰਕੇ ਸਾਡੇ ਜੀਂਦੇ ਜੀ ਇਹ ਮੰਦਰ ਦਾ ਸਰੋਵਰ ਬਣੇ ਔਰ ਇਸ਼ਨਾਨ ਕਰਕੇ ਜਿਹੜਾ ਪਰਮਾਤਮਾ ਆਪਣੇ ਚਰਨਾਂ ਨਾਲ ਸਾਨੂੰ ਲਾਵੇ। ਬਾਕੀ ਰਾਮ ਜੀ ਨੂੰ ਬਹੁਤ ਬਹੁਤ ਵਧਾਈਆਂ, ਸਾਰੀ ਸੰਗਤ ਨੂੰ, ਸਾਰੀ ਮੰਦਰ ਕਮੇਟੀ ਨੂੰ ਬਹੁਤ ਬਹੁਤ ਵਧਾਈਆਂ। ਸੇਵਾਦਾਰਾਂ ਨੇ ਬਹੁਤ ਸੇਵਾ ਕੀਤੀ।
ਉਹ 5 ਲੱਖ ਰੁਪਏ ਦੂਜਾ ਵੀ ਆ ਰਿਹਾ ਬਾਈ। ਕਿਉਂ ਵੀ ਕਿਉਂ ਚਿੰਤਾ ਨਾ ਕਰਿਆ ਕਰੋ, ਉਹਨਾਂ ਟਾਈਮ ਲੱਗ ਜਾਂਦਾ, ਹੋ ਜਾਣਾ, ਉਹ ਵੀ ਆ ਜਾਣਾ। ਧੰਨਵਾਦ।
ਵੀਰ ਜੀ, ਪਹਿਲਾਂ ਲਾਲਚ ਹੁੰਦੀ ਹੈ ਬੰਦੇ ਦੇ ਮਨ 'ਚ ਸੰਗਤ ਦੀ ਸੇਵਾ ਦੀ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਸਾਡੇ ਸਤਿਕਾਰਯੋਗ ਵੀਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਨੂੰ ਤੇ ਭੈਣ ਸੁਦੇਸ਼ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਇੱਥੇ ਆ ਜਾਣ ਕਿ 2 ਮਿੰਟ ਇਸ ਸ਼ੁਭ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਵਧਾਈਆਂ ਦੇਣ। ਧੰਨਵਾਦ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ। ਬਹੁਤ ਅੱਜ ਇਤਿਹਾਸਿਕ ਦਿਨ ਹੈ। 500 ਸਾਲ ਬਾਅਦ ਰਾਮ ਲੱਲਾ ਜੀ ਔਰ ਭਗਵਾਨ ਰਾਮ ਜੀ ਅਯੋਧਿਆ 'ਚ ਆਪਣੇ ਘਰ ਬਿਰਾਜੇ। ਅੱਜ ਖੁਸ਼ੀਆਂ ਦਾ ਸਮਾਂ ਹੈ, ਪੂਰੇ ਦੇਸ਼, ਪੂਰੇ ਸੰਸਾਰ ਭਰ ਦੇ ਵਿੱਚ ਹਰ ਜਗ੍ਹਾ ਦੀਪਮਾਲਾ ਹੋ ਰਹੀ ਹੈ, ਹਰ ਜਗ੍ਹਾ ਲੰਗਰ ਲੱਗੇ ਨੇ। ਅੱਜ ਹਰ ਕੋਈ ਬੰਦਾ ਵਰਗਾਂ ਦੇ ਉੱਤੇ ਉੱਠ ਕੇ, ਜਾਤਾਂ ਦੇ ਉੱਤੇ ਉੱਠ ਕੇ, ਧਰਮਾਂ ਦੇ ਉੱਤੇ ਉੱਠ ਕੇ ਹਰ ਕੋਈ ਬੰਦਾ ਪ੍ਰਭੂ ਦੇ ਗੁਣ ਗਾਏ, ਕਿਉਂਕਿ ਇਹ ਸਾਡੇ ਆਦਰਸ਼ ਨੇ, ਇਹ ਸਾਡੇ ਤੇ ਕਿਰਪਾ ਕਰਦੇ ਨੇ। ਇਹਨਾਂ ਤੋਂ ਅਸੀਂ ਜੀਵਨ ਜਾਚ ਸਿੱਖਦੇ ਹਾਂ। ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਕਿਸੇ ਦੇ ਵੀ ਕੋਈ ਸੰਕਟ ਹੋਵੇ, ਅਸੀਂ ਹਮੇਸ਼ਾ ਇੱਥੇ ਅਰਦਾਸ ਕਰਦੇ ਹਾਂ। ਸੋ ਅੱਜ ਸਾਡੇ ਮਰਿਆਦਾ ਪੁਰਸ਼ੋਤਮ ਦਾ ਅਯੋਧਿਆ ਦੇ ਵਿੱਚ ਬਿਰਾਜਮਾਨ ਹੋਏ ਨੇ। ਸ਼ਿਵ ਸ਼ਕਤੀ ਮੰਦਰ, ਜੋ ਕਿ ਹਮੇਸ਼ਾ ਹੀ ਮੇਰਾ ਵੱਡਾ ਵੀਰ ਬਿੱਲਾ ਭਰਾ ਹੈ ਮੇਰਾ, ਤੁਹਾਡੇ ਪ੍ਰਧਾਨ ਨੇ, ਮੰਦਰ ਕਮੇਟੀ ਨੇ ਹਮੇਸ਼ਾ ਹੀ ਮੈਨੂੰ ਸਤਿਕਾਰ ਦਿੱਤਾ ਹੈ, ਮੇਰੇ ਤੇ ਆਸ਼ੀਰਵਾਦ ਭਰੇ ਹੱਥ ਰੱਖੇ, ਹਮੇਸ਼ਾ ਹੀ ਸੱਚ ਦੀ ਲੜਾਈ ਲੜੀ। ਮੈਂ ਦੱਸ ਰਿਹਾ ਸੀ ਕਿ ਆਉਂਦਿਆਂ ਨੂੰ ਮੇਰੇ ਨਾਲ ਸ਼ਰਮਾ ਜੀ ਆਏ ਨੇ, ਜਿਹੜੇ ਕਿ ਟੀਚਰ ਯੂਨੀਅਨ ਦੇ ਪ੍ਰਧਾਨ ਨੇ। ਕੁਦਰਤੀ ਅੱਜ ਮੰਦਰਾਂ ਦੇ ਵਿੱਚ ਫਿਰਦੇ ਫਿਰਦੇ ਅਸੀਂ ਸਾਰੇ ਜਗ੍ਹਾ ਮੈਂ ਕਿਹਾ ਸ਼ਰਮਾ ਸਾਨੂੰ ਥੋੜਾ ਟਾਈਮ ਦੇ ਦਿਓ। ਅੱਜ ਇਹਨਾਂ ਤੋਂ ਹੀ ਰਿਕੁਐਸਟ ਕੀਤੀ ਹੈ, ਅੱਜ ਇਹਨਾਂ ਦਾ ਟਾਈਮ ਲਿਆ। ਮੈਂ ਇਹਨਾਂ ਨੂੰ ਦੱਸ ਰਿਹਾ ਸੀ ਕਿ ਮੰਦਰ ਦੀ ਸਥਾਪਨਾ ਕਿਵੇਂ ਹੋਈ ਔਰ ਕਿਵੇਂ, ਚਲੋ ਉਹਦਾ ਪ੍ਰਭੂ ਆ, ਉਹਦੀ ਕਿਰਪਾ ਹੋਵੇ ਕੋਈ ਕਰਦਾ, ਪਰ ਬੜੀ ਦ੍ਰਿੜ ਇਰਾਦੇ ਦੇ ਨਾਲ ਇਸ ਕਮੇਟੀ ਨੇ ਸੁੱਕਾ ਤਲਾਬ ਮੰਦਰ ਨੂੰ ਲੋਕਾਂ ਦੇ ਸਮਰਪਿਤ ਕਰਨ ਵਾਸਤੇ ਆਪਣੀ ਦਿਲ ਜਾਨ ਦੇ ਨਾਲ ਸੇਵਾ ਕੀਤੀ। ਸੋ ਅੱਜ ਦੇ ਸ਼ੁਭ ਦਿਨ ਤੇ ਬਹੁਤ ਬਹੁਤ ਵਧਾਈ। ਪਰਮਾਤਮਾ ਕਰੇ ਹੌਲੀ ਹੌਲੀ ਸਾਰੇ ਅਯੋਧਿਆ ਦੇ ਦਰਸ਼ਨ ਵੀ ਕਰਕੇ ਆਵਾਂਗੇ, ਕਿਉਂਕਿ ਰਸ਼ ਬਹੁਤ ਜ਼ਿਆਦਾ ਹੈ, ਉੱਥੇ ਪਹੁੰਚਣਾ ਅਜੇ ਥੋੜ੍ਹਾ ਜਿਹਾ ਔਖਾ ਹੈ, ਪਰ ਜਿਵੇਂ ਜਿਵੇਂ ਦਾਣਾ ਪਾਣੀ ਲਿਖਿਆ ਤਿਵੇਂ ਤਿਵੇਂ ਜ਼ਰੂਰ ਕਰਾਂਗੇ। ਸੋ ਆਓ ਸਾਰੇ ਅੱਜ ਰਲ ਕੇ ਦੀਪਮਾਲਾ ਵੀ ਹੁਣ ਕਰਨੀ ਹੈ ਔਰ ਕੇਕ ਵੀ ਬਹੁਤ ਵੱਡਾ ਤੁਸੀਂ ਕੱਟਣਾ ਹੈ। 7 ਵਜੇ ਦਾ ਟਾਈਮ ਹੈ, ਅਸੀਂ ਵੀ ਸਵੇਰ ਦੇ ਲੱਗੇ ਹਾਂ 10 ਵਜੇ, ਕਿਤੇ ਨਹੀਂ ਹੋਰ ਗਏ। ਅੱਜ ਮੰਦਰਾਂ ਦੇ ਪ੍ਰੋਗਰਾਮ ਹੀ ਹੈ, ਜਿੱਥੇ ਜਿੱਥੇ ਕੋਈ ਪ੍ਰਭੂ ਦੇ ਨਾਲ ਯਾਦ ਕੀਤਾ ਜਾਂ ਸਾਨੂੰ ਪਤਾ ਲੱਗਾ ਅਸੀਂ ਤਾਂ ਵੀ ਚਲੇ ਗਏ। ਇਹ ਕੋਈ ਸੱਦਣ ਸਦਾਉਣ ਦੀਆਂ ਗੱਲਾਂ ਨਹੀਂ ਗੀਆਂ ਕਿ ਉਹਦੇ 'ਚ ਘਰ ਖੁਸ਼ੀਆਂ ਦਾ, ਜਿੱਥੇ ਮਰਜ਼ੀ ਬੰਦਾ ਜਿੱਥੇ ਵੀ ਕਿਤੇ ਦੇਖਦਾ ਉੱਥੇ ਪਹੁੰਚੇ। ਸੋ ਅਜੇ ਵੀ ਹੋਰ ਜਗ੍ਹਾ ਜਾਣਾ ਹੈ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪ ਸਭ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਮੈਂ ਹੁਣ ਬੇਨਤੀ ਕਰਾਂਗਾ ਮੇਰੀ ਭੈਣ ਸੁਦੀ।